ਆਪਣਾ ਆਪ ਸੁਧਾਰਨ ਲੱਗੀਏ, ਸੁਧਰ ਜਾਵੇ ਜੱਗ ਸਾਰਾ। ਨਫ਼ਰਤਾਂ ਮਨਫੀ ਕਰ ਦਈਏ ਤਾਂ ਸਭ ਕੁਝ ਲੱਗੂ ਪਿਆਰਾ। ਆਪਣਾ ਆਪ ਸੁਧਾਰਨ ਲੱਗੀਏ, ਸੁਧਰ ਜਾਵੇ ਜੱਗ ਸਾਰਾ। ਨਿੰਦਿਆ ਚੁਗਲੀ ਝੂਠ ਜੇ ਛੱਡੇ, ਵੈਰ ਈਰਖਾ ਮਨ ਚੋਂ ਕੱਢੇ, ਸਭ ਝਗੜੇ ਤੇਰੇ ਮੁੱਕ ਜਾਣੇ, ਜ਼ਿੰਦਗੀ ਦਾ ਲਵੀਂ ਨਜ਼ਾਰਾ, ਜ਼ਿੰਦਗੀ ਦਾ ਲਵੀਂ ਨਜ਼ਾਰਾ। ਜੋ ਦੁਨੀਆ ਦੇਖੇ ਸੱਜੇ ਖੱਬੇ, ਸ਼ੋਰ ਸਨਾਟਾ ਲੱਲੇ ਭੱਬੇ। ਜੋ ਦੁਨੀਆ ਦੇਖੇ ਸੱਜੇ ਖੱਬੇ, ਸ਼ੋਰ ਸਨਾਟਾ ਲੱਲੇ ਭੱਬੇ। ਰੱਬ ਦਾ ਜੇਕਰ ਧਿਆਨ ਤੂੰ ਧਰ ਲੈ, ਸੰਸਾ ਮੁੱਕ ਜਾਊ ਸਾਰਾ, ਸੰਸਾ ਮੁੱਕ ਜਾਊ ਸਾਰਾ। ਗੱਲ ਤਾਂ ਮਨ ਸਮਝਾਉਣੇ ਦੀ, ਖੁਦ ਨੂੰ ਸ਼ੀਸ਼ਾ ਦਿਖਾਉਣੇ ਦੀ। ਹਉਮੈ ਛੱਡ ਕੇ ਨਿਮਾਣਾ ਬਣ ਜਾ, ਸੁੱਖਾਂ ਦਾ ਹੋਊ ਪਸਾਰਾ, ਸੁੱਖਾਂ ਦਾ ਹੋਊ ਪਸਾਰਾ। ਆਪਣਾ ਆਪ ਸੁਧਾਰਨ ਲੱਗੀਏ, ਸੁਧਰ ਜਾਵੇ ਜੱਗ ਸਾਰਾ।